ਸਤਿ ਸ੍ਰੀ ਅਕਾਲ ਦੋਸਤੋ। ਸਾਨੂੰ ਗੁਰਬਾਣੀ ਸਿਖਾਉਂਦੀ ਕੀ ਹੈ? ਸਾਨੂੰ ਤਾਂ ਗੁਰਬਾਣੀ ਇਹੀ ਸਿਖਾਉਂਦੀ ਹੈ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਤੋਂ, ਵਿਕਾਰਾਂ ਤੋਂ ਬਚ ਕੇ ਰਹੋ, ਇਹਨਾਂ ਵਿਕਾਰਾਂ ਤੋਂ ਦੂਰ ਰਹੋ। ਤੇ ਇਹਨਾਂ ਵਿਕਾਰਾਂ ਨੂੰ ਦੂਰ ਕਰਨ ਲਈ ਸਾਨੂੰ ਸੇਵਾ ਦਾ ਕਨਸੈਪਟ ਬਾਬਾ ਜੀ ਨੇ ਦਿੱਤਾ ਸੀਗਾ ਕਿ ਜੇ ਅਸੀਂ ਸੇਵਾ ਕਰਾਂਗੇ ਤਾਂ ਸਾਡਾ ਮਨ ਨੀਵਾਂ ਹੋਊਗਾ, ਮੱਤ ਸਾਡੀ ਉੱਚੀ ਹੋਊਗੀ। ਇਸੇ ਲਈ ਸਾਨੂੰ ਲੰਗਰ ਘਰ ਦੀ ਪ੍ਰਥਾ ਦਿੱਤੀ ਸੀ, ਇਸੇ ਲਈ ਸਾਨੂੰ ਜੋੜਾ ਘਰ ਦੀ ਪ੍ਰਥਾ ਦਿੱਤੀ ਸੀ। ਜਦੋਂ ਵੀ ਅਸੀਂ ਜੋੜੇ ਕਿਸੇ ਦੇ ਝਾੜਦੇ ਹਾਂ, ਸੰਗਤ ਦਾ ਜੋੜਾ ਝਾੜਦੇ ਹਾਂ, ਤਾਂ ਸਾਡਾ ਮਨ ਨੀਵਾਂ ਹੁੰਦਾ। ਇਸ ਦਾ ਮਤਲਬ ਇਹੀ ਸੀ। ਇਹ ਨਹੀਂ ਕਿ ਅਸੀਂ ਜੋੜਾ ਘਰ 'ਚ ਤਾਂ ਜੋੜੇ ਝਾੜ ਝਾੜ ਕੇ, ਬੜੇ ਪਾਲਿਸ਼ ਕਰ ਕਰਕੇ, ਕੱਪੜਾ ਮਾਰ ਮਾਰ ਕੇ ਰੱਖ ਰਹੇ ਹਾਂ, ਤੇ ਜਦੋਂ ਕੋਈ ਸੰਗਤ ਆ ਜਾਵੇ ਤਾਂ ਅਸੀਂ ਉਹਨੂੰ ਬੜੇ ਰੂੜ ਤਰੀਕੇ ਨਾਲ ਬੋਲਦੇ ਹਾਂ, ਬੜੇ ਹੀ ਹੰਕਾਰ 'ਚ ਬੋਲਦੇ ਹਾਂ। ਅਸੀਂ ਆਪਣੇ ਆਪ ਨੂੰ ਜ਼ਿਆਦਾ ਸਿਆਣੇ ਸਮਝਦੇ ਹਾਂ। ਸਾਨੂੰ ਇਹ ਲੱਗਦਾ ਕਿ ਸਾਡੇ ਤੋਂ ਸਿਆਣਾ ਕੋਈ ਨਹੀਂ। ਪਰ ਜਦੋਂ ਗੁਰੂ ਨਾਨਕ ਦੇਵ ਜੀ ਵਰਗੇ ਵੱਡੇ ਵੱਡੇ ਸੰਤਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਮੈਂ ਸਿਆਣਾ ਨਹੀਂਗਾ, ਉਹ ਮਾਲਕ ਸਿਆਣਾ, ਅਸੀਂ ਫੇਰ ਨਹੀਂ ਉਹਨਾਂ ਦੀ ਗੱਲ ਨੂੰ ਸਮਝ ਪਾ ਰਹੇ। ਅੱਜ ਤੱਕ ਅਸੀਂ ਉਸੇ ਘੁੰਮਣ ਘੇਰੀ 'ਚ ਹਾਂ, ਅਸੀਂ ਬਾਹਰਲੇ ਦਿਖਾਵਿਆਂ ਦੇ ਚੱਕਰਾਂ 'ਚ ਪਏ ਹੋਏ ਹਾਂ। ਅੰਦਰੋਂ ਤਾਂ ਸਾਡਾ ਮਨ ਉੱਥੇ ਹੀ ਖੜਾ ਹੈ ਜਿੱਥੇ ਪਹਿਲਾਂ ਖੜਾ ਸੀ। ਸਾਨੂੰ ਇੰਨੇ ਸਾਲ ਹੋ ਗਏ ਪਾਠ ਸੁਣਦਿਆਂ ਨੂੰ, ਕੀਰਤਨ ਸੁਣਦਿਆਂ ਨੂੰ, ਗੁਰਬਾਣੀ ਸੁਣਦਿਆਂ ਨੂੰ, ਦੀਵਾਨ ਸੁਣਦਿਆਂ ਨੂੰ, ਗੁਰੂਆਂ ਦੇ ਦੀਵਾਨ ਸੁਣਦੇ ਹਾਂ, ਪਾਠ ਕਰਦੇ ਹਾਂ, ਲੇਕਿਨ ਪਾਠ ਕਰਨ ਦੇ ਬਾਵਜੂਦ ਵੀ ਜਿਹੜਾ ਸਾਡਾ ਮਨ ਹੈ ਨਾ, ਇਹ ਉੱਥੇ ਹੀ ਹੈ, ਇਹਦੇ 'ਚ ਕੋਈ ਫਰਕ ਨਹੀਂ ਪਿਆ। ਤੇ ਜਦੋਂ ਤੱਕ ਸਾਡੇ ਮਨ 'ਚ ਕੋਈ ਫਰਕ ਨਹੀਂ ਪੈਂਦਾ, ਉਦੋਂ ਤੱਕ ਸਾਡੇ ਪਾਠ ਕਰੇ ਦਾ ਵੀ ਕੋਈ ਫਾਇਦਾ ਨਹੀਂ। ਜੇ ਅਸੀਂ ਪਾਠ ਕਰਦੇ ਹਾਂ ਨਾ, ਜੇ ਅਸੀਂ ਗੁਰੂ ਘਰ ਜਾਂਦੇ ਹਾਂ, ਨੀਵੇਂ ਹੋ ਕੇ ਜਾਂਦੇ ਹਾਂ, ਜਾਂ ਨੀਵੇਂ ਹੋਣ ਦੇ ਲਈ ਜੋ ਗੁਰੂ ਸਾਹਿਬ ਨੇ ਸਾਨੂੰ ਕੰਮ ਦੱਸੇ ਨੇ ਉਹ ਅਸੀਂ ਕਰਦੇ ਹਾਂ ਨਾ, ਤਾਂ ਉਹਦੇ ਨਾਲ ਸਾਡਾ ਮਨ ਨੀਵਾਂ ਹੋਣਾ ਚਾਹੀਦਾ। ਜੇ ਮਨ ਦੇ ਵਿੱਚ ਉਹੀ ਹੰਕਾਰ ਭਰਿਆ ਹੋਇਆ, ਹਲਕੀਆਂ ਗੱਲਾਂ ਨੇ, ਛੋਟੀਆਂ ਗੱਲਾਂ ਸਾਡੇ ਮਨ 'ਚ ਆਉਂਦੀਆਂ ਨੇ, ਜਾਤਾਂ ਪਾਤਾਂ ਆਉਂਦੀਆਂ ਨੇ, ਫਿਰ ਸਾਡੇ ਗੁਰੂ ਘਰ ਜਾਣ ਦਾ ਕੋਈ ਫਾਇਦਾ ਨਹੀਂ। ਬਿਹਤਰ ਇਹੀ ਹੈ ਕਿ ਪਹਿਲਾਂ ਅਸੀਂ ਬਾਣੀ ਜੋ ਪੜ੍ਹਦੇ ਹਾਂ ਉਸ ਤੇ ਅਮਲ ਕਰੀਏ। ਜੋ ਸਾਨੂੰ ਬਾਣੀ ਕਹਿਣਾ ਚਾਹੁੰਦੀ ਹੈ, ਜੋ ਸਾਡੇ ਗੁਰੂ ਸਾਹਿਬਾਨ ਸਾਨੂੰ ਸਿੱਖਿਆ ਦੇਣਾ ਚਾਹੁੰਦੇ ਨੇ, ਉਹ ਸਿੱਖਿਆ ਨੂੰ ਅਸੀਂ ਸੁਣੀਏ ਤੇ ਉਹ ਸਿੱਖਿਆ ਦੇ ਅਨੁਸਾਰ ਆਪਣਾ ਜੀਵਨ ਜੀਏ। ਹੋ ਕੀ ਰਿਹਾ? ਰੋਜ਼ ਗੁਰਬਾਣੀ ਸੁਣ ਰਹੇ ਹਾਂ, ਕ੍ਰੋਧ ਦੇ ਅੰਦਰੋਂ ਭਰੇ ਹੋਏ ਹਾਂ, ਜੋੜਾ ਘਰ ਦੇ ਵਿੱਚ ਜਾਂਦੇ ਹਾਂ, ਲੋਕਾਂ ਦੇ ਜੋੜੇ ਝਾੜਦੇ ਹਾਂ, ਰੱਖਦੇ ਹਾਂ, ਸੰਗਤ ਜੀ ਸੰਗਤ ਜੀ ਕਰਦੇ ਹਾਂ। ਗੁੱਸਾ ਸਾਡੇ 'ਚ ਇੰਨਾ ਭਰਿਆ ਹੋਇਆ ਹੈ, ਜੇ ਕੋਈ ਸੰਗਤ ਵੱਲੋਂ ਥੋੜ੍ਹੀ ਜਿਹੀ ਵੀ ਗਲਤੀ ਹੋ ਜਾਂਦੀ ਹੈ ਤਾਂ ਸੰਗਤ ਨੂੰ ਪਿਆਰ ਨਾਲ ਸਮਝਾਉਣ ਦੀ ਬਜਾਏ ਆਪਾਂ ਉਹਨਾਂ ਨੂੰ ਕੁੱਦ ਕੇ ਪੈ ਜਾਂਦੇ ਹਾਂ।
ਇਸ ਕਰਕੇ ਗੁਰੂ ਘਰ ਜਾਣ ਦਾ ਫਾਇਦਾ ਤਾਂ ਹੀ ਹੈ ਜੇ ਗੁਰੂ ਘਰ ਤੋਂ ਕੁਛ ਸਿੱਖਿਆ ਜਾਵੇ, ਨਹੀਂ ਤਾਂ ਐਵੇਂ ਮੱਥੇ ਟੇਕਣ ਨਾਲ ਕੁਝ ਨਹੀਂ ਮਿਲਦਾ। ਗੁਰਦੁਆਰਾ ਛੱਡੋ, ਚਰਚਾਂ 'ਚ ਚਲੇ ਜਾਓ, ਮਸੀਤਾਂ 'ਚ ਚਲੇ ਜਾਓ, ਮੰਦਰਾਂ 'ਚ ਚਲੇ ਜਾਓ, ਜਦੋਂ ਤੱਕ ਆਪਾਂ ਨੂੰ ਗੁਰੂਆਂ ਦਾ ਕੰਸੈਪਟ ਸਮਝ ਨਹੀਂ ਆਊਗਾ ਨਾ ਕਿ ਗੁਰੂ ਸਾਹਿਬ ਸਾਨੂੰ ਸਮਝਾਉਣਾ ਕੀ ਚਾਹੁੰਦੇ ਨੇ, ਅਸਲ 'ਚ ਗੁਰੂ ਸਾਡੇ ਗੁਰੂ ਕਿਉਂ ਨੇ, ਕਿਉਂਕਿ ਉਹ ਸਾਡੇ ਤੋਂ ਉੱਚੇ ਸੀ, ਸੁੱਚੇ ਸੀ, ਵਧੀਆ ਸੀ, ਪਾਕ ਸੀ, ਤੇ ਅਸੀਂ ਉਹਨਾਂ ਦੇ ਮੁਕਾਬਲੇ ਕਿਹੜੇ ਰਸਤਿਆਂ ਤੇ ਹਾਂ। ਜਦੋਂ ਸਾਡੇ ਦਿਲ ਤੇ ਸਾਡਾ ਕੰਟਰੋਲ ਹੋਊਗਾ ਨਾ, ਜਦੋਂ ਹੰਕਾਰ ਖਤਮ ਹੋਊਗਾ, ਤੇ ਫਿਰ ਦੇਖਿਓ ਗੁਰਦੁਆਰੇ ਜਾਣ ਦਾ ਅਲੱਗ ਹੀ ਮਜ਼ਾ ਆਊਗਾ। ਫਿਰ ਤੁਹਾਨੂੰ ਚਾਰੇ ਪਾਸੇ ਹੀ ਗੁਰੂ ਦਿਖੂਗਾ ਤੇ ਗੁਰਬਾਣੀ ਦਿਖੂਗੀ। ਜੇ ਹੰਕਾਰ ਮਨ 'ਚ ਹੈ, ਜਿੰਨੇ ਮਰਜ਼ੀ ਜੋੜੇ ਝਾੜਦੇ ਰਹੀਏ, ਕੋਈ ਫਾਇਦਾ ਨਹੀਂ। ਪਹਿਲਾਂ ਤਾਂ ਹੰਕਾਰ ਨੂੰ ਮਨੋਂ ਕੱਢੀਏ, ਵਿਖਾਵਿਆਂ ਨੂੰ ਮਨੋਂ ਕੱਢੀਏ। ਮੈਂ ਇਹ ਸੋਚ ਰਿਹਾ ਕਿ ਅਸੀਂ ਸਿਰ ਢੱਕ ਕੇ ਗੁਰਦੁਆਰਾ ਸਾਹਿਬ ਜਾਂਦੇ ਹਾਂ। ਕੰਸੈਪਟ ਕੀ ਹੈ? ਕਿਉਂ ਜਾਂਦੇ ਹਾਂ ਸਿਰ ਢੱਕ ਕੇ? ਸਿਰਫ ਇੱਕ ਰਿਸਪੈਕਟ ਦਿੰਦੇ ਹਾਂ ਆਪਣੇ ਗੁਰੂਆਂ ਨੂੰ। ਜਦ ਕਿ ਇਹ ਵਾਲ ਤਾਂ ਉਹਨਾਂ ਦੇ ਦਿੱਤੇ ਹੋਏ ਨੇ, ਇਹ ਸਿਰ ਵੀ ਉਹਨਾਂ ਦਾ ਦਿੱਤਾ ਹੋਇਆ, ਸਾਰਾ ਗੁਰੂ ਦਾ ਹੀ ਦਿੱਤਾ ਹੋਇਆ, ਇਹ ਪੈਰ ਵੀ ਗੁਰੂ ਦੇ ਦਿੱਤੇ ਹੋਏ ਨੇ, ਜਿਨ੍ਹਾਂ ਨੂੰ ਅਸੀਂ ਪੂੰਝ ਪੂੰਝ ਕੇ ਜਾਂਦੇ ਹਾਂ। ਜੇ ਪੈਰ ਗੁਰੂ ਦੇ ਘਰ ਦੇ ਵਿੱਚ ਪੈਰ ਪੂੰਝ ਕੇ ਜਾਂਦੇ ਹਾਂ, ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ ਕਿ ਅਸੀਂ ਆਪਣੇ ਗੁਰੂ ਸਾਹਿਬਾਨ ਕੋਲ ਚੱਲੇ ਹਾਂ, ਸਾਡੇ ਪੈਰ ਸਾਫ਼ ਸੁਥਰੇ ਹੋਣ, ਕਿਤੇ ਲਿਬੜੇ ਨਾ ਹੋਣ, ਕਿਤੇ ਗਲਤ ਜਗ੍ਹਾ ਤੋਂ ਨਾ ਪੈਰ ਹੋ ਕੇ ਆਏ ਹੋਣ। ਜਦ ਕਿ ਸਰੀਰ ਤਾਂ ਸਾਰਾ ਸੜ ਫੁੱਕ ਕੇ ਸੁਆਹ ਹੋ ਜਾਣਾ, ਇਹ ਸਰੀਰ ਨੇ ਇੱਥੇ ਹੀ ਰਹਿ ਜਾਣਾ। ਇਹ ਸਰੀਰ ਦਾ ਕੰਸੈਪਟ ਹੀ ਨਹੀਂ ਹੈ। ਜੋ ਪਰਮਾਤਮਾ ਦਾ ਕੰਸੈਪਟ ਹੈ, ਇਸ ਸਰੀਰ ਦੇ ਨਾਲ ਇਹਦਾ ਕੋਈ ਤਾਲੁਕ ਹੀ ਨਹੀਂ, ਕਿਉਂਕਿ ਸਰੀਰ ਤਾਂ ਮਿੱਟੀ ਦਾ ਪੁਤਲਾ ਹੈ। ਇਹਦੇ ਅੰਦਰ ਜੋ ਇਹਦੀ ਆਤਮਾ ਬੈਠੀ ਹੈ ਨਾ ਜੀ, ਆਪਾਂ ਤਾਂ ਉਸ ਨੂੰ ਰਾਜੀ ਕਰਨਾ ਹੈ। ਤੇ ਗੁਰਬਾਣੀ ਆਤਮਾ ਨੂੰ ਕਿਵੇਂ ਬੁਲੰਦੀਆਂ ਤੱਕ ਲੈ ਕੇ ਜਾਣਾ ਹੈ, ਕਿਵੇਂ ਆਪਾਂ ਆਤਮਾ ਨੂੰ ਰਾਜੀ ਕਰਨਾ ਹੈ, ਉਹਦੇ ਹੀ ਤਰੀਕੇ ਦੱਸਦੀ ਹੈ। ਮਨ ਨੂੰ ਕਿਵੇਂ ਸਾਫ਼ ਕਰਨਾ ਹੈ, ਨਾਮ ਸਿਮਰਨ ਕਿਵੇਂ ਕਰਨਾ ਹੈ, ਕਿਵੇਂ ਆਪਣਾ ਮਨ ਸ਼ੁੱਧ ਕਰਨਾ ਹੈ, ਕਿਵੇਂ ਹੰਕਾਰ ਨੂੰ ਅਸੀਂ ਵੱਸ 'ਚ ਕਰਨਾ ਹੈ, ਕਿਵੇਂ ਆਪਣੇ ਮਨ ਨੂੰ ਵੱਸ 'ਚ ਕਰਨਾ ਹੈ, ਸਾਰੀਆਂ ਚੀਜ਼ਾਂ ਨੂੰ ਗੁਰਬਾਣੀ ਖੋਲ੍ਹ ਖੋਲ੍ਹ ਕੇ ਦੱਸਦੀ ਹੈ। ਜਾਣ ਦਾ ਫਾਇਦਾ ਤਾਂ ਹੀ ਹੈ ਜੇ ਗੁਰੂ ਘਰ ਜਾ ਕੇ ਨੀਵੇਂ ਹੋਈਏ, ਸੱਚੇ ਹੋਈਏ ਤੇ ਮਾੜਾ ਕਰਨ ਤੋਂ ਡਰੀਏ, ਨਹੀਂ ਤਾਂ ਗੁਰੂ ਘਰ ਜਾਣ ਦਾ ਕੋਈ ਫਾਇਦਾ ਨਹੀਂ, ਚਾਹੇ ਇੱਕ ਵਾਰ ਜਾਓ, ਚਾਹੇ 1000 ਵਾਰ ਜਾਓ। ਬਹੁਤ ਬਹੁਤ ਮਿਹਰਬਾਨੀ।